ਗੁਰਦੁਆਰਾ ਜਨਮ ਸਥਾਨ ਗੁਰੂ ਅਮਰਦਾਸ ਜੀ। ਦੋਹਰੀ ਬੀਬੀ ਅਮਰੋ ਜੀ, ਅੰਗੀਠਾ ਸਾਹਿਬ ਅਮਰੋ ਜੀ। ਗੁਰਦੁਆਰਾ ਜਨਮ ਸਥਾਨ ਗੁਰੂ ਅਮਰਦਾਸ ਜੀ। ਆਪਾਂ ਦਰਸ਼ਨ ਕਰ ਰਹੇ ਹਾਂ ਗੁਰਦੁਆਰਾ ਜਨਮ ਸਥਾਨ ਗੁਰੂ ਅਮਰਦਾਸ ਜੀ। ਗੁਰੂ ਅਮਰਦਾਸ ਜੀ ਨੇ ਇਸ ਪਵਿੱਤਰ ਧਰਤੀ ਬਾਸਰ ਕੇ ਗਿੱਲਾਂ ਵਿਖੇ ਪਿਤਾ ਤੇਜਭਾਨ ਸਿੰਘ ਜੀ ਭੱਲਾ ਤੇ ਮਾਤਾ ਸੁਲੱਖਣੀ ਦੇ ਘਰ ਗ੍ਰਹਿ ਵਿਖੇ ਚੌਦਾਂ ਸੌ ਉਣਾਸੀ ਈਸਵੀ ਵਿੱਚ ਅਵਤਾਰ ਧਾਰ ਧਾਰਨ ਕੀਤਾ ਤੇ ਕਾਫੀ ਸਮਾਂ ਗੰਗਾ ਯਾਤਰਾ ਤੇ ਜਾਂਦੇ ਰਹੇ। ਇੱਕ ਦਿਨ ਬੀਬੀ ਅਮਰੋ ਜੀ ਦੇ ਮੁਖੋਂ ਧੁਰ ਕੀ ਬਾਣੀ ਸਰਵਣ ਕੀਤੀ ਅਤੇ ਗੁਰੂ ਅੰਗਦ ਦੇਵ ਜੀ ਪਾਸ ਖਡੂਰ ਸਾਹਿਬ ਜਾ ਕੇ ਬਾਰਾਂ ਸਾਲ ਗੁਰੂ ਪਾਤਸ਼ਾਹ ਦੇ ਇਸ਼ਨਾਨ ਲਈ ਜਲ ਲਿਆਉਂਦੇ ਰਹੇ। ਚਾਹੇ ਮੀਂਹ ਆਈ, ਕਣੀ ਆਈ, ਸਭ ਕੁਛ, ਪਰ ਉਹਨਾਂ ਨੇ ਆਪਣਾ ਨਿਤਨੇਮ ਨਹੀਂ ਛੱਡਿਆ। ਇਹ ਉਹ ਸਥਾਨ ਹੈ ਜੀ, ਜਨਮ ਸਥਾਨ, ਜਿੱਥੇ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਦਾ ਜਨਮ ਹੋਇਆ ਸੀ। ਆਓ ਆਪਾਂ ਚੱਲ ਕੇ ਇੱਥੇ ਦੇ ਦਰਸ਼ਨ ਮੇਲੇ ਕਰਦੇ ਹਾਂ ਤੇ ਨਾਲ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਆਓ ਆਪਾਂ ਨਾਲ ਹੀ ਇੱਥੇ ਅਸਥਾਨ ਬਣਿਆ ਹੋਇਆ ਹੈ, ਉਸ ਦੇ ਵੀ ਤੁਹਾਨੂੰ ਦਰਸ਼ਨ ਕਰਾਉਣੇ ਆ।
ਦੋਹਰੀ ਬੀਬੀ ਅਮਰੋ ਜੀ ਅੰਗੀਠਾ ਸਾਹਿਬ। ਅਮਰੋ ਜੀ ਜੀ ਜੋ ਦੂਸਰੇ ਪਾਤਸ਼ਾਹ ਗੁਰੂ ਅੰਗਦ ਦੇਵ ਜੀ ਜੀ ਦੇ ਸੁਪੁੱਤਰੀ ਸੀ ਅਤੇ ਬੀਬੀ ਅਮਰੋ ਜੀ ਦੀ ਮਾਤਾ ਜੀ ਦਾ ਨਾਮ ਮਾਤਾ ਖੀਵੀ ਸੀ। ਉਹ ਜਿਹੜਾ ਪਿੱਛੇ ਆਪਾਂ ਇੱਕ ਬਲੌਗ ਦੇ ਵਿੱਚ ਦੇਖਿਆ ਮਾਤਾ ਖੀਵੀ ਜੀ ਦੇ ਬਾਰੇ। ਬੀਬੀ ਅਮਰੋ ਜੀ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਦੇ ਭਰਾਤਾ ਭਾਈ ਮਾਣਕ ਚੰਦ ਜੀ ਦੀ ਸੁਪੁੱਤਰੀ ਭਾਈ ਜੱਸੂ ਜੀ ਜੀ ਨਾਲ ਇਸ ਨਗਰ ਵਿੱਚ ਵਿਆਹੀ ਹੋਈ ਸੀ। ਇਹ ਅਸਥਾਨ ਹੈ ਜਿਹੜਾ ਬੀਬੀ ਅਮਰੋ ਜੀ ਦਾ ਅੰਗੀਠਾ ਸਾਹਿਬ ਹੈ। ਆਓ ਆਪਾਂ ਚੱਲ ਕੇ ਅੰਦਰ ਦਰਬਾਰ ਸਾਹਿਬ ਦੇ ਪਹਿਲਾਂ ਅਸੀਂ ਦਰਸ਼ਨ ਕਰਦੇ ਹਾਂ, ਫਿਰ ਤੁਹਾਨੂੰ ਦਰਸ਼ਨ ਕਰਾਵਾਂਗੇ।
ਨੇ ਗੁਰੂ ਅਮਰਦਾਸ ਜੀ ਤੇ ਉਹਨੂੰ ਕੋ ਪੰਡਤ ਬੜਾ ਵਿਦਵਾਨ ਪੰਡਤ ਮਿਲਿਆ।
ਹੂੰ ਹੂੰ ਹੂੰ
ਉਹਨਾਂ ਤੇਰਾ ਭਲਾ ਜੀ, ਉਹਨੂੰ ਜਲ ਬਣੀ ਛਕਾਇਆ ਗੁਰੂ ਅਮਰਦਾਸ ਨੇ।
ਹੂੰ
ਉਹਨਾਂ ਗੁਰੂ ਧਾਰਨ ਦਾ ਗੁਰੂ ਧਾਰਨ ਦੇ ਤੇ ਕੀਤੀ। ਉਹਨੇ ਫਿਰ ਨਾ ਕੋ ਨਬਜ਼ ਬਣਾਈ।
ਹੂੰ
ਫਿਰ ਬੀਬੀ ਅਮਰੋ ਜੀ ਇੱਥੇ ਦੁੱਧ ਰਿੜਕਦੀ ਸੀ।
ਹੂੰ
ਉਹਨਾਂ ਇਹ ਬਾਣੀ ਸੁਣੀ ਗੁਰੂ ਅਮਰਦਾਸ ਨੇ।
ਹੂੰ
ਉਹਨਾਂ ਬੇਟਾ ਬਾਣੀ ਕਿੱਥੋਂ ਸਿੱਖੀ ਆ? ਇਹ ਜੀ ਗੁਰੂ ਨਾਨਕ ਦੀ ਬਾਣੀ।
ਹੂੰ
ਇਹ ਫਿਰ ਉੱਤੇ ਪੁੱਛਿਆ ਕਿ ਮੈਨੂੰ ਲੈ ਚੱਲ।
ਹੂੰ
ਤੇ ਸੱਠ ਬਾਹਠ ਸਾਲ ਦੀ ਉਮਰ ਦੇ ਮੁੰਡੇ ਨੇ ਬਾਰਾਂ ਸਾਲ ਗਾਗਰ ਉੱਤੇ ਆ ਕੇ
ਹੂੰ
ਉੱਥੇ ਢੋ ਗਏ ਮੁੰਡੇ, ਫਿਰ ਜੋ ਡਿੱਗੇ ਖੱਡੀ ਨਾਲ ਤੇ ਤੇ ਉਹ ਫਿਰ ਜਲਾਈ ਨੇ ਆਖਿਆ ਵੀ ਅਮਰੂ ਨੂੰ ਥਾਵਾਂ, ਉਹ ਕੁੜਮਾ ਧੱਕੇ ਖਾਣਾ ਫਿਰਦਾ।
ਹੂੰ ਹੂੰ
ਉਹਨਾਂ ਕੋਲ ਜੇ ਮੈਂ ਉਹਨੂੰ ਥਾਵਾਂ, ਮੈਂ ਥਾਂ ਵਾਲਾ ਹੋ ਗਿਆ।
ਹੂੰ
ਉੱਥੇ ਬਾਰਾਂ ਵਾਰ ਫਿਰ ਗੁਰੂ ਅੰਗਦ ਦੇਵ ਨੇ ਇਹਨੂੰ ਬਾਰਾਂ ਵਾਰ ਉੱਥੇ ਦਿੱਤੇ ਆ।
ਹੂੰ
ਵੀ ਬਾਰਾਂ ਵਾਰ ਇਹਨੂੰ ਫਿਰ ਉੱਥੇ ਦਿੱਤੇ ਨੇ। ਉੱਥੇ ਫਿਰ ਗੁਰੂ ਵਾਲਾ ਬਣ ਕੇ।
ਗੁਰੂ ਹੂੰ।